ਮਿਤੀ 1 ਅਤੇ 2 ਨਵੰਬਰ ਦੀ ਦਰਮਿਆਨੀ ਰਾਤ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜੋ ਲਾਈਵ ਭਾਰਤ ਨਾਮ ਦੇ ਚੈਨਲ ਤੋਂ ਲਗਾਈ ਗਈ ਸੀ। ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਪੱਤਰਕਾਰਾਂ ਲੋਕੀ ਗੁਰੂ ਬਜਾੜ ਦੇ ਵਿੱਚ 5-7 ਦੁਕਾਨਾਂ ਤੋਂ ਹਥਿਆਰਾਂ ਦੀ ਨੋਕ ਦੇ ਨਾਲ ਲਟੇਰੇ ਜਾਂ ਲੁੱਟਕ ਵਰਗੇ ਚਲੇ ਗਏ। ਮੈਂ ਪ੍ਰੈਸ ਦੀ ਮਾਧਿਅਮ ਦੇ ਦੱਸਣ ਜਿਉਂਦਾ ਵੀ ਇਹ ਜਿਹੜੀ ਨਿਊਜ਼ ਹੈ ਬਿਲਕੁਲ ਬੀਸਲੈਸ ਹੈ ਤੇ ਤੱਥਾਂ ਤੋਂ ਪਰੇ ਹੈ। ਬਿਨਾ ਕਿਸੇ অথেন্টিਕੇਸ਼ਨ ਤੋਂ ਲਾਈ ਗਈ ਹੈ। ਅਸਲੀਅਤ ਇਹ ਹੈ ਵੀ ਕੱਲ ਗੁਰੂ ਬਜਾੜ ਦੇ ਵਿੱਚ ਸ਼ਾਮ ਦੇ ਟਾਈਮ ਕਰੀਬ 6:30 ਵਜੇ ਦੋ ਵਿਅਕਤੀ ਆਏ ਸੀ ਜੋ ਰਾਤਰੀਤ ਮੰਦਰ ਦੇ ਨਾਂ ਤੇ ਲੰਗਰ ਦੀ ਗਰਾਈ ਕਰਨ ਦੇ ਨਾਂ ਤੇ ਦੁਕਾਨਦਾਰਾਂ ਕੋਲ ਪੈਸੇ ਦੀ ਮੰਗ ਕਰ ਰਹੇ ਸੀਗੇ ਤਿੰਨ ਚਾਰ ਦੁਕਾਨਾਂ ਤੇ ਗਏ ਉਹ ਫਿਰ ਇੱਕ ਦੁਕਾਨਦਾਰ ਨੂੰ ਉਹਨਾਂ ਦੇ ਉੱਤੇ ਕੋਈ ਉਹਨਾਂ ਦੀ ਛੱਕੀ ਹੁੰਦਾ ਪਤਾ ਲੱਗਾ ਵੀ ਉੱਤੇ ਸ਼ੱਕ ਪਿਆ ਤੇ ਉਹਨਾਂ ਤਰ੍ਹਾਂ ਤੋਂ ਉਹਦੀ ਜਿਹੜੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਤੁਰੰਤ 10 ਮਿੰਟ ਦੇ ਵਿੱਚ ਰਿਸਪੌਂਡ ਕਰਕੇ ਤੇ ਜਦ ਤੱਕ ਉਹ ਬੰਦੇ ਖਿਸਕ ਗਏ ਸੀ ਉਦੋਂ ਤੇ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਉਹਨਾਂ ਨੂੰ ਜਲਦੀ ਕਾਬੂ ਕਰਕੇ ਜੋ ਵੀ ਇਹ ਉਹਨਾਂ ਚ ਇਲੀਗਲ ਕੁਝ ਵੀ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਬਾਕੀ ਇਹ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਖਬਰਾਂ ਬਿਲਕੁਲ ਝੂਠੀ ਹੈ। ਕੋਈ ਗੁਰੂਜਾਦੇ ਚ ਲੁੱਟ ਨਹੀਂ ਹੋਈ ਤੇ ਨਾ ਹੀ ਕਿਸੇ ਦੁਕਾਨਦਾਰ ਨੂੰ ਕਿਸੇ ਨੇ ਹਥਿਆਰਾਂ ਦੀ ਲੋੜ ਤੇ ਪੈਸੇ ਮੰਗੇ ਆ। ਤੇ ਇਹ ਫਿਰ ਵੀ ਅਸੀਂ ਇਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਇਹ ਜਿਹੜਾ ਮੈਂ ਇਹ ਬੇਨਤੀ ਪ੍ਰੈਸ ਦੇ ਮਾਧਿਅਮ ਨਾਲ ਨਿਕਾਲੀ ਚਾਹੁੰਦਾ ਵੀ ਅੱਗੇ ਤੋਂ ਬਿਨਾਂ ਕਿਸੇ ਥੈਂਟੀਫਿਕੇਸ਼ਨ ਤੋਂ ਕੋਈ ਵੀ ਅਜਿਹੀ ਨਿਊਜ਼ ਨਾ ਚਲਾਈ ਜਾਵੇ ਜਿਸ ਦੇ ਨਾਲ ਲੋਕਾਂ ਦੇ ਵਿੱਚ ਹਫੜਾ ਤਾਫਰੀ ਮਚੇ ਪੈਨਿਕ ਰੀਟ ਹੋਵੇ। ਥੈਂਕ